ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਆ ਬਾਈ, ਇੱਕ ਤਾਜੀ ਸੂਈ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਣ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੇਠੂਕਾ ਤੇ ਬਦਿਆਲਾ ਜੀ।
ਮੋਬਾਈਲ ਨੰਬਰ ਬੋਲ ਦਿਓ।
76965 02925।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਭਲੂਣੀ ਸੂਈ ਵੀ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ?
ਦੁੱਧ 11 ਤੋਂ 12 ਕਿਲੋ, ਇਹਨੂੰ ਮੰਨ ਲਾ ਵੀ ਸਵਾ ਕੁ ਮਹੀਨਾ ਹੋ ਗਿਆ।
ਅੱਛਾ
ਹਾਂ, ਦੁੱਧ ਹੋਊਗਾ 11-12 ਕਿਲੋ।
ਠੀਕ ਆ।
ਹਾਂ, ਐ ਠੰਡੀ ਸੀਲ ਆ, ਕੋਈ ਐ ਨਹੀਂ ਨਾ ਜੇ ਮਰਜ਼ੀ ਥੱਲੇ ਬੈਠਾ ਰਹਿ ਲੈ।
ਹਾਂ ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਠੰਡੀ ਸੀਲ ਆ ਜਿਵੇਂ।
ਬਾਈ, ਮੁੱਲ ਵੀ ਜਮਾਂ ਵੱਛੀਆਂ ਵਾਲੇ ਡਾਕਟਰ ਇਹਦੇ ਨਾਲ ਦਾ ਦੁੱਧ ਪਾਊਗਾ, ਨਾਲੇ ਐ ਸਮਝ ਲੈ ਵੀ ਗਾਂ ਗਾਂ ਨੂੰ ਗਾਂ ਬਣ ਜਾਣੀ ਆ।
ਅੱਛਾ ਠੀਕ ਆ ਠੀਕ ਆ।
ਮੁੱਲ ਬਿਲਕੁਲ ਵੱਛੀਆਂ ਵਾਲਾ 30,000 ਰੁਪਿਆ।
ਬੱਚੀਆਂ ਵਾਲਾ ਭਾਅ 30,000 ਰੁਪਏ।
ਹਾਂ, ਠੰਡੀ ਤਾਂ ਇੰਨੀ ਆ ਡਾਕਟਰ, ਲੈ ਇੱਥੇ ਥੱਲੇ ਬਹਿ ਜਾ, ਲੱਤ ਨਹੀਂ ਹਿਲਾਉਂਦੀ।
ਮਾਂ ਲੈ ਜਿਵੇਂ ਮਰਜ਼ੀ।
ਲੈ ਦੇਖ, ਛੱਡ ਕੇ ਆਪਾਂ ਆਰਾਮ ਨਾਲ ਬੈਠੇ ਆ।
ਬੱਚੀਆਂ ਵਾਲਾ ਭਾਗ ਆ ਬਾਈ, ਨਾਲੇ ਪਾਲ ਲਿਓ ਨਾਲੇ ਦੁੱਧ ਦੇਊਗੀ, ਆਪਦਾ ਖਰਚਾ ਚੱਕੂਗੀ ਹਨਾ।
ਵੱਛੀਆਂ ਵਾਲਾ ਨਾਲੇ ਦੁੱਧ ਬਈ 11-12 ਕਿਲੋ ਪਾਉਣਾ ਨੇ। ਹਾਂ, ਬਰੀਡ ਦੇਖ ਕਿੰਨੀ ਚੰਗੀ ਆ ਵੱਛੀ ਦੀ।
ਤੇ ਸਹੀ ਗੱਲ ਆ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਤੋਰਾ ਤਾਰਾ ਚੰਗਾ।
ਜਿਹੜਾ ਲੈ ਗਿਆ ਡਾਕਟਰ ਜ਼ਿਆਦਾ ਹੀ ਰੱਖੂ ਵੱਛੀ ਨੂੰ।
ਅੱਛਾ
ਹਾਂ, ਹੁਣ ਵੱਛੀਆਂ ਵੇਚੀਆਂ ਲੋਕ ਫੰਡਰਾਂ ਦੀ 20,000 ਨੂੰ ਬਈ, ਨਾਲੇ ਸਾਂਭਣਗੇ।
ਸਹੀ ਗੱਲ ਆ ਬਾਈ।
ਇਹ ਆਦਾ ਖਰਚਾ ਮੋੜਦੀ ਆ, 12 ਕਿਲੋ ਪਾਊਗੀ।
ਠੀਕ ਆ, ਆਪਦਾ ਖਰਚਾ ਬਾਈ ਕਹਿੰਦਾ ਚੱਕੂਗੀ। ਜਮਾ ਜਾਇਜ਼ ਮੁੱਲ ਬਾਈ 30,000 ਰੁਪਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਆ ਡਾਕਟਰ, ਕੱਲ ਹੀ ਸੂਈ ਆ ਰਾਤ ਬਾਈ। ਨਾੜੂਆ ਦਿਖਾ ਦਿਆ ਜੇ, ਗਿੱਲਾ ਹੀ ਪਿਆ।
ਠੀਕ ਆ, ਬੱਚਾ ਕੀ ਆ?
ਹਾਂ, ਮਗਰ ਵੱਛੀ ਆ ਬਾਈ, ਜਰਸੀ।
ਬੱਚੀ ਆ ਬਾਈ। ਕਿੰਨਾ ਬੋਲਾ ਹੁਣ ਬਾਈ?
ਹਾਂ, ਬੋਲਾ ਬਾਈ ਹੁਣ ਹੋਊਗਾ 12-13 ਕਿਲੋ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ,
ਕੱਦ ਚੰਗਾ, ਰਾਜੀ ਰੂਜੀ ਚੰਗੀ ਆ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਬਈ, ਮਗਰ ਧਾਰਾ ਮਾਰ ਕੇ ਦਿਖਾਵਾਂਗੇ ਆਪਾਂ।
ਠੀਕ ਆ, ਫੇਸ ਬੜਾ ਪਿਆਰਾ ਯਾਰ ਹਨਾ, ਕੁਆਲਿਟੀ ਬੈਡ ਦੀ ਬਹੁਤ ਚੰਗੀ ਆ।
ਹਾਂ ਹਾਂ, ਕੁਆਲਿਟੀ ਬਹੁਤ ਚੰਗੀ ਆ ਵੈੜ ਦੀ। ਮੁੱਲ ਇਹ ਬਿਲਕੁਲ ਜਾਇਜ਼ ਵੇਚਣ ਵਾਲੀ ਕਹਾਣੀ ਕਰ ਰਹੇ ਡਾਕਟਰ ਅੱਜ।
ਅੱਛਾ
ਹਾਂ, ਅੱਜ ਮੁੱਲ ਜਮਾ ਜਾਇਜ਼ ਹੀ ਆਪਣੇ।
ਮੁੱਲ ਬਾਈ ਕਹਿੰਦਾ ਅੱਜ ਜਮਾਂ ਹੀ ਜਾਇਜ਼ ਕਰ ਦੇਣੇ ਆ ਤੇ ਵੇਚਣ ਵਾਲਾ ਕੰਮ ਹੀ ਕਰਨਾ ਟਰੈਕਟਰ ਦਾ।
ਅੱਜ ਤਾਂ ਜਿਹਦੇ ਹੱਥ 'ਚ ਫੋਨ ਆ ਡਾਕਟਰ, ਉਹੀ ਮੇਲਾ ਲੁੱਟ ਲੈਣਾ ਉਹਨੀ ਅੱਜ ਤਾਂ।
ਠੀਕ ਆ।
ਹਾਂ, ਲੈ ਚਵਾਈ ਦਾ ਆਪਾਂ ਇੱਥੇ ਧਾਰਾ ਮਾਰ ਦੇਣਾ ਡਾਕਟਰ, ਪੈਰ ਹਿਲਾ ਜੀ, ਲੈ ਕੁੱਤੀਆਂ ਕਰਦੀ ਆ ਥੱਲੇ।
ਜਿਵੇਂ ਮਰਜ਼ੀ ਬੈਠਾ, ਚੋਣ ਬੜਾ ਚੰਗਾ ਯਾਰ।
ਬੜਾ ਚੰਗਾ ਡਾਕਟਰ, ਦੁੱਧ ਵੀ ਵੈੜ ਨੇ 17-18 ਕਿਲੋ ਦੇ ਦੇਣਾ।
ਠੀਕ ਆ।
ਲੈ ਪਸਮਾ ਕੇ ਹੋਰ ਵੀ ਇਹਨਾਂ ਨਾਲ ਮੋਟਾ ਮਾਰਦੀ ਆ।
ਠੀਕ ਆ।
ਹਾਂ,
ਠੰਡੀ ਸੀਲ ਬਾਈ ਪੂਰੀ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ।
ਇੱਕ ਬੇਨਤੀ ਹੋਰ ਆ ਡਾਕਟਰ, ਵਿੱਚ ਦੇਖਾ ਅੱਜ ਲੋਕ ਐ ਨਾ ਕਹਿਣਾ ਵੀ ਇੰਨਾ ਮੁੱਲ ਕਰਿਆ। ਅੱਜ ਛੋੜ ਛੱਪਾ ਹੀ ਹੋਣਾ, ਮੁੱਲ ਜਮਾ ਹੀ ਜਾਇਜ਼ ਅੱਜ।
ਠੀਕ ਆ। ਕਿੰਨਾ ਬਾਈ?
ਹਾਂ, ਇਹਦਾ 54,000 ਚ ਛੋੜ ਛੱਪਾ ਹੀ ਹੋਣਾ।
54,000 ਰੁਪਿਆ ਮੁੱਲ ਆ ਬਾਈ, ਵਿੱਚੋਂ ਛੋੜ ਛੱਪਾ ਜ਼ਰੂਰ ਹੋ ਜਾਊਗਾ। ਮੁੱਲ ਬਾਈ ਨੇ ਜਮੇ ਜਾਇਜ਼ ਰੱਖਿਆ, ਕਹਿੰਦਾ ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਪੈਣਾ ਹੀ ਨਹੀਂ। 54,000 ਰੁਪਿਆ ਮੁੱਲ ਆ, ਧਾਰਾਂ ਧੂਰਾਂ ਫੁੱਲ ਚੰਗੀਆਂ, ਠੰਡੀ ਸੀ।
ਹੱਥ ਨਾਲ ਲੇਵਾ ਬਹੁਤ ਵਧੀਆ ਹੋਣਾ ਡਾਕਟਰ, ਦੇਖ ਲੈ ਐ ਲੈ ਢਿੱਲਾ ਬਹੁਤ ਪੰਗਾ, ਹੱਥ ਨਾਲ ਲੇਵਾ ਫੁੱਲ ਭਰ ਜਾਣਾ ਨੇ।
ਠੀਕ ਆ, ਢਿੱਲਾ ਢੁੱਲਾ ਬਹੁਤ ਪਈਆਂ।
ਹੈ ਹਜੇ ਤਾਂ ਟਾਈਮ ਹੀ 10 ਵਜੇ ਆ, 3 ਘੰਟੇ 4 ਚਵਾਈ ਨੂੰ ਹੋਇਆ।
ਸਹੀ ਗੱਲ। 10 ਵਜੇ ਆ। ਠੀਕ ਆ ਬਾਈ, ਤੇ ਬੱਚਾ ਹੀ ਬੱਚੀ ਆ ਨਾ ਬਾਈ।
ਹਾਂ ਹਾਂ, ਚਾਹੇ ਮੈਂ ਇੱਧਰ ਦੀ ਬਹਿ ਜਾ, ਲੈ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਦੀ ਬਹਿ ਕੇ ਧਾਰਾ ਮਾਰ ਲਾ, ਹੱਲਣਾ ਤਾਂ ਹੈ ਹੀ ਨਹੀਂ ਇਹਨੇ। ਲੈ ਬੜਾ ਚੰਗਾ ਚੋਣਾ ਬਾਈ, ਚਵਾਈ ਦਾ ਇੱਕ ਨੰਬਰ ਆ।
ਹਿੱਲਣਾ ਹੀ ਨਹੀਂ। ਲੈ ਚੋਣ ਯਾਰ ਬਹੁਤ ਚੰਗੀ।
ਕੁੱਤੀਆਂ ਕਰਦੀ ਆ ਥੱਲੇ।
ਬਹੁਤ ਠੀਕ ਆ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।